ਵੀ ਮਿੱਤਰੋ ਆਹ ਦੇਖ ਲਓ, ਬਾਈ ਕਹਿੰਦਾ ਆਹ ਗਾਂ ਚਾਲੀ ਕਿਲੋ ਤੋਂ ਬਾਹਰ ਵਾਲੀ ਆ ਮਿੱਤਰੋ, ਲੈ
ਰਿਕਾਰਡ ਇਹਦਾ ਦੋ ਤੋਂ ਤਿੰਨ ਪੀੜ੍ਹੀਆਂ ਦਾ ਮਿਲ ਜੂਗਾ ਜੀ।
ਕਰ ਲਓ ਮਿੱਤਰੋ ਹੁਣ ਤੁਸੀਂ ਲੇਵਾ।
ਥੋੜੀ ਜਿਹੀ ਸਵੈਲਿੰਗ ਜ਼ਰੂਰ ਪਾ ਗਈ ਜੀ ਗਿੱਟ ਤੋਂ, ਇੱਥੋਂ ਤਾਂ ਹੀ ਪ੍ਰੋਪਰ ਗਿੱਟਿਆਂ ਦਾ ਹੀ ਆ ਜਾਣਾ ਜੀ ਸਵੈਲਿੰਗ ਆਮ ਹੀ।
ਠੀਕ ਆ।
ਤੇ ਕੱਲ ਦੀ ਸੂਈ ਹੈ ਜੀ, ਬੱਚੀ ਪਿੱਛੇ ਹੈ ਇਹਦੇ ਜੀ। ਹਾਂ, ਵੱਛੀ ਮੁੱਲ ਕਰਾਉਣਾ ਪਝੱਤਰ ਕਰਵਾ ਲਓ, ਅੱਸੀ ਕਰਵਾ ਲਓ ਜੀ, ਆਪਾਂ ਚਾਰ ਘੱਟ ਸੱਤਰ ਦੀ ਦੇ ਦਿਆਂਗੇ ਜੀ ਆਪਾਂ ਛਿਆਹਠ ਹਜ਼ਾਰ ਰੁਪਏ ਦੀ।
ਚਾਰ ਘੱਟ ਸੱਤਰ ਦੀ।
ਹਾਂਜੀ, ਛਿਆਹਠ ਹਜ਼ਾਰ ਦੀ।
ਆਹਾ ਵਹਿੜ ਦੇਖ ਲਓ, ਪਹਿਲੇ ਸੂਏ ਨਾ ਜੇ ਗੱਲ ਕਰੀਏ ਸੋਲਾਂ ਸਤਾਰਾਂ ਲੀਟਰ ਦੁੱਧ ਦਿੱਤਾ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਸੁਰਿੰਦਰ ਕੋਲੇ ਪਹੁੰਚੇ ਹੋਏ ਆਂਗੇ। ਬਾਈ ਸੁਰਿੰਦਰ ਕੋਲੇ ਨਾ ਅੱਜ ਮਿੱਤਰੋ ਆਪਾਂ ਤੁਹਾਨੂੰ ਨਾ ਟੌਪ ਕਲਾਸ ਦੀਆਂ ਵਹਿੜਾਂ ਦਿਖਾ ਦਾਂਗੇ। ਤੇ ਜੇ ਗੱਲ ਕਰ ਲਈਏ ਹਰ ਵਾਰ ਦੀ ਤਰ੍ਹਾਂ ਘੱਟੋ ਘੱਟ ਆਪਾਂ ਤੁਹਾਨੂੰ ਅੱਠ ਤੋਂ ਦਸ ਨਗ ਦਿਖਾਵਾਂਗੇ। ਪਹਿਲਾ ਨੰਬਰ ਤੁਸੀਂ ਇਹ ਚੈੱਕ ਕਰ ਲਓ ਮਿੱਤਰੋ, ਜਿਹੜੀ ਆਹ ਗਾਂ ਆ ਗਈ ਨਾ, ਵੀ ਇਹਦੀ ਬਣਤਰ ਤੇ ਲੇਵੇ ਦੀ ਬਣਾਵਟ ਦੇਖ ਲਓ ਵੀ ਕਿਵੇਂ ਲੱਗਿਆ ਲੇਵਾ, ਦੱਸਿਓ ਜਰੂਰ। ਬਾਕੀ ਨਾ ਇੱਧਰਲੇ ਪਾਸੇ ਵੀ ਤੁਸੀਂ ਨਿਗਾਹ ਮਾਰ ਲਓ, ਬਹੁਤ ਜ਼ਿਆਦਾ ਚੰਗੇ ਕੱਦ ਕਾਠ ਵਾਲੀਆਂ ਵਹਿੜਾਂ ਬਾਈ ਕੋਲੇ। ਤੇ ਜੇ ਗੱਲ ਕਰ ਲਈਏ ਇੱਧਰਲੇ ਪਾਸੇ ਆ ਗਈਆਂ ਚਾਰ ਵਹਿੜਾਂ। ਤੇ ਇੱਕ ਨਾ ਯਾਰ ਤੁਹਾਨੂੰ ਮੈਂ ਦੱਸਾਂ ਗੱਲ, ਆਹ ਖੜੀ ਹੈ ਵਹਿੜ ਵੀ, ਇਹ ਤੁਸੀਂ ਦੇਖ ਲਓ ਲਾਲ ਚਿੱਟੇ ਰੰਗ ਦੇ ਵਿੱਚ ਨਾ ਜਿਹੜੀ ਵਹਿੜ ਇਹ ਬਹੁਤ ਸੋਹਣਾ ਲੇਵਾ ਤਿਆਰ ਕਰਦੀ ਤੁਰੀ ਹੁੰਦੀ ਹੈ ਕਰਮ ਵਾਲੀ। ਤੇ ਥਣ ਲੇਵੇ ਤੋਂ ਤੁਸੀਂ ਚੈੱਕ ਕਰ ਲਓ, ਬੜੇ ਸਾਫ ਸੁਥਰੇ ਥਣ ਲੇਵੇ ਵਾਲੀ ਆ ਗਈ ਵਹਿੜ ਇਹ। ਤੇ ਬਾਕੀ ਨਾ ਜੇ ਗੱਲ ਕਰ ਲਈਏ ਆ ਆ ਗਈਆਂ ਇਧਰਲੇ ਪਾਸੇ ਸੂਈਆਂ ਸਵਾਈਆਂ ਤਿੰਨ ਗਾਵਾਂ। ਜਿਹੜੀ ਆਹ ਬੱਚੀ ਆ ਗਈ ਮਿੱਤਰੋ ਪਹਿਲੇ ਨੰਬਰ ਵਾਲੀ ਹਨਾ, ਇਹਦੇ ਮਗਰ ਵੀ ਬੱਚੀ ਹੈ ਤੇ ਆਪ ਵੀ ਬੱਚੀ ਆ। ਤੇ ਇਧਰਲੇ ਪਾਸੇ ਦੋ ਵਹਿੜਾਂ ਹੋਰ ਆ ਗਈਆਂ, ਇਹ ਵੀ ਜਮਾ ਤਾਜ਼ੀਆਂ ਸੂਈਆਂ ਨੇ। ਤੇ ਆਜੋ ਬਾਈ ਸੁਰਿੰਦਰ ਨਾਲ ਕਰਵਾਈਏ ਗੱਲਬਾਤ ਤੇ ਲੱਗੇ ਇਹਨਾਂ ਨਗਾਂ ਦੀ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਹੋਰ ਬਾਈ ਸੁਰਿੰਦਰ ਕਿਵੇਂ ਆ?
ਬਹੁਤ ਵਧੀਆ ਜੀ।
ਅੱਛਾ ਬਾਈ, ਜੇ ਗੱਲ ਕਰ ਲਈਏ ਆਪਣੇ ਪਿੰਡ ਦੀ।
ਪਿੰਡ ਆਪਣਾ ਜੀ ਧੌਲਾ ਕਿੰਗਰਾ, ਤਹਿਸੀਲ ਗਿੱਦੜਬਾਹਾ ਜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ।
ਠੀਕ ਆ।
ਹਾਂਜੀ।
ਰੂਟੀਨ ਦੇ ਵਿੱਚ ਜੇ ਗੱਲ ਕਰ ਲਈਏ ਆਪਣੇ ਕੋਲੇ ਨਗ ਹੁੰਦੇ ਹੀ ਹੁੰਦੇ ਨੇ ਹਨਾ?
ਹਾਂਜੀ, ਹੁੰਦੇ ਹੀ ਹੁੰਦੇ ਜੀ।
ਤੇ ਅੱਜ ਫਿਰ ਆਪਾਂ ਘੱਟੋ ਘੱਟ ਵੀ ਅੱਠ ਦਸ ਹਨਾ?
ਹਾਂਜੀ ਹਾਂਜੀ।
ਤੇ ਅੱਜ ਫਿਰ ਮੈਨੂੰ ਐਂ ਦੱਸ ਵੀ ਕਿੰਨੀਆਂ ਗਾਵਾਂ ਸੇਲ ਕੀਤੀਆਂ?
ਅੱਜ ਚਾਰ ਕੁ ਗਾਈਆਂ ਸੇਲ ਹੋਈਆਂ ਜੀ, ਦੋ ਤਾਂ ਤੁਹਾਡੇ ਖੜੇ ਹੀ ਚੜਾਈਆਂ ਜੀ।
ਠੀਕ। ਇਹ ਆਹ ਦੇਖ ਲਓ ਮਿੱਤਰੋ, ਜਮਾ ਤਾਜ਼ੀਆਂ ਲੀਆਂ ਪਈਆਂ ਨੇ, ਮੇਰੇ ਖੜੇ ਤੋਂ ਚੜੀ ਐ। ਤੇ ਮੈਨੂੰ ਐ ਲੱਗਦਾ ਤੁਸੀਂ ਮੁੰਡਾ ਜਿਹੜਾ ਚਾਹ ਪੀ ਕੇ ਗਿਆ, ਹਜੇ ਕੱਪ ਵੀ ਇੱਥੇ ਹੀ ਪਿਆ ਹੋਊਗਾ ਹਨਾ?
ਹਾਂਜੀ, ਇੱਥੇ ਹੀ ਪਏ ਜੀ।
ਅੱਛਾ ਸੁਰਿੰਦਰ, ਜੇ ਮੈਂ ਗੱਲ ਕਰ ਲਈਏ ਪਹਿਲੇ ਨੰਬਰ ਤੋਂ ਆਪਾਂ ਸਟਾਰਟ ਕਰਨਾ, ਕਿਹੜੇ ਪਾਸੋਂ ਸਟਾਰਟ ਕਰੀਏ ਫਿਰ?
ਹਾਂਜੀ, ਬਸ ਜਿੱਧਰੋਂ ਇਧਰੋਂ ਕਰ ਲੈਂਦੇ ਜੀ, ਕੋਈ ਨਹੀਂ।
ਠੀਕ ਹੈ, ਇਸ ਵਹਿੜ ਦਾ ਮੈਨੂੰ ਸੂਆ ਦੱਸ ਪਹਿਲਾਂ।
ਪਹਿਲਾ ਸੂਆ ਹੈ ਜੀ।
ਪਹਿਲਾ ਸੂਆ, ਠੀਕ ਆ।
ਹਾਂਜੀ, ਤੇ ਕੱਲ ਦੀ ਸੂਈ ਹੈ ਜੀ, ਬੱਚੀ ਪਿੱਛੇ ਹੈ ਇਹਦੇ ਜੀ।
ਲੈ ਵੀ ਆਹਾ ਜਿਹੜੀ ਹੈਗੀ ਹੈ ਨਾ ਵਹਿੜ ਕੱਲ ਦੀ ਸੂਈ ਆ ਮਿੱਤਰੋ, ਮਗਰ ਵੀ ਬੱਚੀ ਆ। ਬਾਈ ਕਿੰਨਾ ਕੁ ਮਤਲਬ ਵੀ ਜੇ ਗੱਲ ਕਰ ਲਈਏ ਹੁਣ ਜੇ ਬੰਦਾ ਚਾਰ ਡੰਗ ਚੋ ਕੇ ਦੇਖੇ ਤੇ ਕਿੰਨਾ ਬੋਲਾ ਹੋਊਗਾ
ਬਾਈ ਜੀ? ਅੱਜ ਦੀ ਘੜੀ ਇਹਦੇ ਥੱਲੇ ਬੋਲਾ ਜੀ ਕੋਈ ਪੰਜ ਤੋਂ ਛੇ ਕਿਲੋ ਟਾਈਮ ਦਾ ਚੋਣ ਦਾ।
ਟਾਈਮ ਦਾ?
ਹਾਂਜੀ, ਮਗਰ ਬੱਚੀ ਹੈ ਜੀ।
ਠੀਕ ਆ। ਤੇ ਮਗਰ ਬੱਚੀ ਆ, ਕੀ ਰੇਟ ਰਹੂ ਟਾਟਾ ਬਾਟਾ?
ਬਾਈ ਜੀ ਰੇਟ ਟਾਟਾ ਬਾਟਾ ਆਪਾਂ ਹਾਂ ਨਾ ਜੀ, ਜੀ ਆਪਾਂ ਵੱਛੀ ਮੁੱਲ ਕਰਾਉਣਾ ਪਝੱਤਰ ਕਰਵਾ ਲਓ, ਅੱਸੀ ਕਰਵਾ ਲਓ ਜੀ, ਆਪਾਂ ਚਾਰ ਘੱਟ ਸੱਤਰ ਦੀ ਦੇ ਦਿਆਂਗੇ ਜੀ ਆਪਾਂ ਛਿਆਹਠ ਹਜ਼ਾਰ ਰੁਪਏ ਦੀ।
ਚਾਰ ਕੱਟ ਸੱਤਰ ਦੀ, ਛਿਆਹਠ ਹਜ਼ਾਰ ਦੀ।
ਹਾਂਜੀ, ਛਿਆਹਠ ਹਜ਼ਾਰ ਦੀ ਜੀ। ਹਾਂਜੀ,
ਵੈਰੀ ਗੁੱਡ। ਲਿਆ ਕਰਾਂ ਇੱਧਰ, ਲਿਆ ਮੁੰਡਿਆ ਕਰਾਂ। ਲੈ ਵੀ ਆਹ ਦੇਖ ਲਓ,
ਬਾਕੀ ਤਾਜ਼ੀਆਂ ਸੂਈਆਂ ਕਰਕੇ ਕੋਈ ਐ ਨਹੀਂ ਕੋਈ ਨਮਾਈ ਧਵਾਈ ਹੋਊਗੀ ਜਾਂ ਕਿਵੇਂ ਜੀ।
ਠੀਕ ਆ। ਆ ਆ ਦੇਖੋ ਜਮਾ ਨਾੜੂਆ ਨਾਲ ਆ ਬੱਚੀ ਦੇ। ਤੇ ਹੁਣ ਤੂੰ ਤੋਰ ਕੇ ਦਿਖਾ ਦੇ ਮੈਨੂੰ। ਆਹ ਦੇਖ ਲਓ ਮਿੱਤਰੋ, ਜਮਾ ਜਾਇਜ਼ ਜਿਹਾ ਰੇਟ ਆ। ਤੇ ਜਮਾ ਐਨ ਫਿਕਸ ਲੇਵੇ ਵਾਲੀ ਵਹਿੜ ਆ ਗਈ ਮਿੱਤਰੋ, ਤੇ ਛਿਆਹਠ ਹਜ਼ਾਰ ਰੁਪਿਆ ਬਣਦੇ ਵੀ ਕਰਾਂ।
ਬਾਈ ਜੀ ਦੁੱਧ ਤਾਂ ਇਹਨੇ ਸਤਾਰਾਂ ਅਠਾਰਾਂ ਕਿਲੋ ਦੇ ਦੇਣਾ ਜੀ ਬੜੇ ਆਰਾਮ ਨਾਲ।
ਠੀਕ ਆ। ਲੈ ਵੀ ਮੁੰਡਾ ਲਈ ਜਿਹੜੀ ਲਈ ਜਾਂਦਾ ਵਹਿੜ ਹਨਾ, ਛਿਆਹਠ ਹਜ਼ਾਰ ਰੁਪਿਆ ਇਹਦਾ ਰੇਟ ਦੱਸ ਦਿਓ ਵੀ ਤੁਹਾਨੂੰ ਕਿਵੇਂ ਲੱਗਿਆ ਬਾਈ ਦਾ।
ਹਾਂਜੀ, ਬਾਕੀ ਠੰਡੀ ਠੁੰਡੀ ਬਹੁਤ ਹੈ ਜੀ ਵੈੜ।
ਠੀਕ ਆ।
ਹਾਂਜੀ
ਤੇ ਦੂਜੇ ਨੰਬਰ ਵਾਲੀ ਬਾਈ ਵਹਿੜ ਜਿਹੜੀ ਆਪਣੀ ਆ ਆ ਗਈ।
ਹਾਂਜੀ, ਇਹ ਬਾਈ ਜੀ ਅੱਜ ਹੀ ਸੂਈਆਂ ਜੀ ਦੋਨੇ ਵੈੜਾਂ ਸਵੇਰੇ।
ਅੱਛਾ, ਅੱਜ ਸੂਈ ਆ।
ਹਾਂਜੀ, ਇਹਦੇ ਵੱਛਾ ਦਿੱਤਾ ਜੀ।
ਤੇ ਇਹਦੇ ਮਗਰ ਬਾਈ ਬੱਚਾ, ਕਿੰਨਵਾਂ ਸੂਆ ਸੂਈ ਆ ਬਾਈ?
ਹਾਂਜੀ, ਇਹ ਬਾਈ ਜੀ ਤੀਜਾ ਮੰਨ ਕੇ ਲੈ ਲਈ ਜੀ, ਕੋਈ ਮਾਲਕ ਦੂਜਾ ਆਂਦੇ ਸੀ, ਆਪਾਂ ਤੀਜਾ ਆਖ ਕੇ ਦੇਵਾਂਗੇ ਜੀ।
ਕਿੰਨੇ ਦੁੱਧ ਵਾਲੀ ਆ ਬਾਈ ਇਹ?
ਦੁੱਧ ਬਾਈ ਜੀ ਮਾਲਕ ਛੱਬੀ ਸਤਾਈ ਕਿਲੋ ਟਾਈਮ ਦਾ, ਦੋਨੇ ਟਾਈਮਾਂ ਦਾ ਦੁੱਧ ਦੱਸਦੇ ਸੀ, ਤੇਰਾਂ ਕਿਲੋ ਟਾਈਮ ਦਾ ਦੁੱਧ ਚੋਇਆ ਪਿਆ ਦੱਸਦੇ ਸੀਗੇ ਜੀ।
ਠੀਕ ਠੀਕ ਆ। ਇਹ ਲੈ ਚੱਲ ਕੇ ਹੁਣ ਆਪਾਂ ਕਿੰਨਾ ਦੁੱਧ ਕਹਿ ਕੇ ਦੇ ਦਾਂਗੇ ਬਾਈ?
ਬਾਈ ਜੀ ਅੱਜ ਤਾਂ ਬੋਲਾ ਆਪਾਂ ਤਾਂ ਐ ਮੰਨੋ ਵੀ ਤੁਸੀਂ ਦੁਪਹਿਰੇ ਬਾਰਾਂ ਕੁ ਵਜੇ ਬੱਚਾ ਚੰਗਾ ਕੇ, ਹੁਣ ਪੰਜ ਕੁ ਵਜੇ ਦਾ ਟਾਈਮ ਹੈ ਜੀ, ਸਾਢੇ ਚਾਰ ਪੰਜ ਦਾ, ਆਪਾਂ ਬੱਚਾ ਚੰਗਾ ਕੇ ਕੋਈ ਚਾਰ ਪੰਜ ਕਿਲੋ ਬੋਲਾ ਕੱਢਿਆ ਜੀ ਇਹਦੇ ਥੱਲੋਂ।
ਠੀਕ ਹੈ। ਕਿੰਨੇ ਰੁਪਈਆਂ ਦੀ?
ਇਹ ਬਾਈ ਜੀ ਆਪਾਂ ਹਾਂ ਨਾ ਛਿਆਸੀ ਹਜ਼ਾਰ ਰੁਪਏ ਦੀ ਦੇ ਦਿਆਂਗੇ।
ਛਿਆਸੀ ਹਜ਼ਾਰ ਦੀ।
ਹਾਂਜੀ, ਮੁੱਲ ਕਰਵਾਉਣਾ ਕੋਈ ਭਲਾ ਲੱਖ ਕਰਵਾ ਲਓ, ਕੋਈ ਸਵਾ ਕਰਵਾ ਲਓ ਜੀ।
ਠੀਕ ਆ। ਲੈ ਵੀ ਆਹ ਦੇਖ ਲਓ, ਬਹਿੜ ਦਾ ਕੱਦ ਕਾਠ ਨੋਟ ਕਰ ਲਓ ਮਿੱਤਰੋ, ਕੱਦ ਕਾਠ ਵੀ ਬਹੁਤ ਆ ਗਿਆ ਬਹਿੜ ਦਾ। ਤੇ ਰੇਟ ਇਹਦਾ ਜਿਹੜਾ ਹੈਗਾ ਛਿਆਸੀ ਹਜ਼ਾਰ ਰੁਪਈਆ। ਬਾਈ ਜਿਵੇਂ ਆ ਆ ਗਈ, ਇਹ ਇਦੋਂ ਵੀ ਵੱਡੀ ਆ ਗਈ ਹਨਾ।
ਹਾਂਜੀ ਹਾਂਜੀ, ਇਹ ਦੂਜਾ ਸੂਆ ਹੈ ਜੀ, ਇਹਨੇ ਵੱਛੀ ਨੂੰ ਜਨਮ ਦਿੱਤਾ ਜੀ।
ਇਸ ਵਹਿੜ ਦਾ ਸੂਆ ਬਾਈ? ਦੂਜਾ ਸੂਆ, ਬੱਚੀ ਨੂੰ ਜਨਮ ਦਿੱਤਾ ਹੈ।
ਹਾਂਜੀ ਬਾਈ ਜੀ, ਪਹਿਲਣ ਦੇ ਥੱਲੋਂ ਮਾਲਕ ਪੱਚੀ ਛੱਬੀ ਕਿਲੋ ਦੁੱਧ ਦੱਸਦੇ ਸੀਗੇ ਜੀ, ਤੇ ਸੀਮਨ ਵੀ ਸੈਕਸੜ ਲੱਗਿਆ ਦੱਸਦੇ ਸੀਗੇ ਜੀ, ਤੇ ਦਿੱਤਾ ਵੱਛੀ ਨੂੰ ਜਨਮ, ਥੋੜੀ ਜਿਹੀ ਕੱਚੀ ਸੂਈ ਹੈ ਜੀ ਆ ਕੇ।
ਤੇ ਕਿੰਨੇ ਦੁੱਧ ਵਾਲੀ ਆ ਬਾਈ ਫਿਰ? ਠੀਕ ਹੈ, ਠੀਕ ਹੈ। ਕੱਚੀ ਸੂਈ ਆ।
ਹਾਂਜੀ
ਠੀਕ ਆ। ਕੀ ਰੇਟ ਰਹੂ ਬਾਈ? ਬੰਨੀ ਨਾ।
ਬਾਈ ਜੀ, ਇਹ ਆਪਾਂ ਮੁੱਲ ਕਿੰਨਾ ਹੀ ਕਰਵਾ ਲਓ, ਗਾਂ ਤਾਂ ਵੈੜ ਤਾਂ ਲੱਖ ਤੋਂ ਬਾਹਰ ਦੀ ਹੈ ਜੀ, ਇਹ ਵੀ ਆਪਾਂ ਛਿਆਸੀ ਹਜ਼ਾਰ ਦੀ ਹਾਂ ਨਾ ਦੇ ਦਿਆਂਗੇ।
ਠੀਕ ਹੈ। ਲੈ ਵੀ ਮਿੱਤਰੋ, ਇੱਧਰ ਲੈ ਕੇ ਚੱਲੀ ਬੱਲਿਆ। ਇਹ ਆਹ ਦੇਖ ਲਓ ਹੁਣ ਤੁਸੀਂ, ਜਿਹੜੀ ਆਹ ਵਹਿੜ ਆ ਗਈ ਹਨਾ, ਕੱਦ ਕਾਠ ਦੀ ਨੋਟ ਕਰ ਲਓ। ਇਹ ਵੀ ਤਾਜੀ ਸੂਈ ਆ ਤੇ ਇਹ ਵੀ ਜਿਹੜੀ ਹੈਗੀ ਛਿਆਸੀ ਹਜ਼ਾਰ ਰੁਪਏ ਦੀ ਮਿਲੂਗੀ। ਇਹ ਮੈਨੂੰ ਐਂ ਦੱਸ ਬਈ, ਇਹਨੇ ਲਾਹਿਆ ਕਿਵੇਂ ਵੀ ਮਤਲਬ?
ਹਾਂਜੀ, ਨਹੀਂ ਬਾਈ ਜੀ ਥੋੜੀ ਜਿਹੀ ਆਉਣ ਸਾਰ ਅੱਜ ਕੱਚੀ ਸੂਪੀ ਜੀ, ਸਵੇਰੇ ਹੀ ਆਈ ਸੀਗੀ।
ਕੱਚੀ ਸੂਈ ਹੈ।
ਹਾਂਜੀ, ਆਉਣ ਸਾਰੀ।
ਹੁਣ ਤਾਂ ਬਣ ਕੇ ਖਾ ਪੀ ਕੇ ਤਿਆਰ ਤਾਂ ਹੋਣਾ ਹੀ ਹੋਣਾ।
ਹਾਂਜੀ ਬਾਈ ਜੀ, ਆਪਣੇ ਕੋਲੇ ਪੰਜ ਚਾਰ ਦਿਨ ਰਹਿ ਗਏ, ਆਪਾਂ ਵੀਹ ਕਿਲੋ ਤੋਂ ਬਾਹਰ ਦੁੱਧ ਚਵਾ ਕੇ ਦੇ ਦਿਆਂਗੇ।
ਵੈਰੀ ਗੁੱਡ। ਚੱਲ ਫਿਰ ਕਰ।
ਅੱਜ ਵੀ ਕੋਈ ਐ ਨਹੀਂ ਬਾਈ ਜੀ ਵੀ ਜਿਵੇਂ ਤੜਕੇ ਬੰਦਿਆਂ ਤੋਂ ਛੇ ਕੁ ਵਜੇ ਚੜਵਾਤੀ ਸੀਗੀ ਜੀ, ਸੌਦਾ ਆਪਣਾ ਕੱਲ ਹੋਇਆ ਸੀ, ਚੜਾ ਛੇ ਕੁ ਵਜੇ ਲਈ ਸੀਗੀ, ਤੇ ਆ ਕੇ ਬੰਦੇ ਨੇ ਤਰਪਾਲ ਤਰਪੂਲ ਨਹੀਂ ਪਾਈ ਸੀ ਗੱਡੀ ਤੇ, ਕੋਈ ਥੋੜਾ ਜਿਹਾ ਉਪਰਾ ਵੀ ਕਰ ਗਈ, ਵਾਟੋਂ ਵਾਹਵਾ ਆਈ ਸੀ।
ਹਾਂ, ਅੱਛਾ, ਠੀਕ ਹੈ। ਅੱਛਾ, ਠੀਕ ਹੈ,
ਅੱਠ ਕੁ ਵਜੇ ਆ ਕੇ ਨਾ ਇਹਨੇ ਫਿਰ ਬੱਚਾ ਦੇ ਦਿੱਤਾ, ਤੇ ਆਪਾਂ ਇਹਨੂੰ ਬਾਰਾਂ ਇੱਕ ਵਜੇ ਵੱਛੀ ਨੂੰ ਚੰਗਾ ਕੇ ਇਹਦੇ ਥੱਲੋਂ ਵੀ ਚਾਰ ਕਿਲੋ ਬੌਲਾ ਕੱਢਿਆ ਪਿਆ ਜੀ।
ਠੀਕ ਹੈ।
ਹਾਂਜੀ
ਮਤਲਬ ਐ ਨਹੀਂ ਹੈਗਾ ਵੀ ਮਤਲਬ ਉਵੇਂ ਹੀ ਖੜੀ ਆ।
ਹਾਂਜੀ ਹਾਂਜੀ
ਚਲੋ, ਤੇ ਇਧਰਲੇ ਪਾਸੇ ਬਈ ਜੇ ਹੁਣ ਆਪਾਂ ਆਹ ਗੱਲ ਕਰ ਲਈਏ, ਇਹ ਜਿਹੜੀ ਆਹ ਗਾਂ ਆ ਗਈ ਬਈ ਤੇਰੀ, ਇਸ ਗਾਂ ਦਾ ਸੂਆ ਦੱਸ।
ਹਾਂਜੀ ਬਾਈ ਜੀ ਮਾਲਕ ਦੂਜਾ ਦੱਸਦੇ ਸੀਗੇ ਜੀ, ਪੂਰੀ ਟੈਗਿੰਗ ਟੂਕਿੰਗ ਨਾਲ ਹੈ ਜੀ, ਰਿਕਾਰਡ ਇਹਦਾ ਦੋ ਤੋਂ ਤਿੰਨ ਪੀੜ੍ਹੀਆਂ ਦਾ ਮਿਲ ਜੂਗਾ ਜੀ।
ਠੀਕ ਹੈ। ਅੱਛਾ,
ਆਪਦੇ ਬਾਈ ਜੀ ਵਰਲਡ ਵਾਈਡ ਦਾ ਸੈਕਸਡ ਸੀਮਨ ਲੱਗਿਆ ਵਾ ਦੱਸਿਆ ਬਾਈਆਂ ਨੇ, ਬਾਕੀ ਫੇਸ ਫੂਸ ਕੁਆਲਿਟੀ ਵੇਖੋ ਜੀ ਕੀ ਆਂਦੀ ਹੈ।
ਠੀਕ ਹੈ। ਤੇ ਫਿਰ ਕਿੰਨੇ ਦੁੱਧ ਵਾਲੀ ਹੈ ਬਈ?
ਬਾਈ ਜੀ ਮਾਲਕ ਪਹਿਲਣ ਥੱਲੋਂ ਬਿਆਲੀ ਤਰਤਾਲੀ ਕਿਲੋ ਦੁੱਧ ਦੱਸਦੇ ਸੀਗੇ ਜੀ ਚੋਇਆ ਵਿਆ।
ਪਹਿਲਣ ਥੱਲੋਂ।
ਹਾਂਜੀ,
ਵੈਰੀ ਗੁੱਡ। ਤੇ ਹੁਣ ਫਿਰ ਆਪਾਂ ਕਿੰਨਾ ਦੁੱਧ ਪਾ ਦੂਗੀ ਵੀ?
ਜਿੰਨਾ ਮਰਜ਼ੀ ਮੰਨ ਕੇ ਲੈ ਲਈ ਜੀ, ਗਾਂ ਚਾਲੀ ਕਿਲੋ ਤੋਂ ਬਾਹਰ ਵਾਲੀ ਹੈ ਜੀ।
ਠੀਕ ਆ। ਲੈ ਵੀ ਮਿੱਤਰੋ, ਆਹ ਦੇਖ ਲਓ, ਬਾਈ ਕਹਿੰਦਾ ਆਹ ਗਾਂ ਚਾਲੀ ਕਿਲੋ ਤੋਂ ਬਾਹਰ ਵਾਲੀ ਆ ਮਿੱਤਰੋ। ਲੇਵਾ ਦੇਖ ਲਓ, ਲੇਵਾ ਚੈੱਕ ਕਰ ਲਓ ਮਿੱਤਰੋ ਹੁਣ ਤੁਸੀਂ ਲੇਵਾ।
ਥੋੜੀ ਜਿਹੀ ਸਵੈਲਿੰਗ ਜ਼ਰੂਰ ਪਾ ਗਈ ਜੀ ਗੱਡੀ ਤੇ ਚੜ੍ਹ ਕੇ ਆਉਣ ਨਾਲ।
ਠੀਕ ਆ।
ਇਹ ਆ ਦੇਖਿਓ ਮਿੱਤਰੋ, ਹੁਣ ਤੁਸੀਂ ਇਹ ਜਿਹੜੀ ਹੈਗੀ ਆ, ਬਾਈ ਕਹਿੰਦਾ ਵੀ ਚਾਲੀ ਕਿਲੋ ਦੁੱਧ ਤੋਂ ਬਾਹਰ ਜਿਹੜਾ ਇਹਨੇ ਦੁੱਧ ਪਾਉਣਾਗਾ। ਹੁਣ ਲੇਵੇ ਨੂੰ ਜਿਹੜਾ ਥਣ ਲੱਗਿਆ ਉਹ ਕੱਲਾ ਕੱਲਾ ਲੇਵਾ ਜ਼ਿਆਦਾ, ਮਤਲਬ ਜੇ ਗੱਲ ਕਰ ਲਈਏ ਥੋੜਾ ਜਿਹਾ ਸਵੈਲਿੰਗ ਕਰਕੇ ਵੀ ਲੌਂਕਦਾ ਜ਼ਿਆਦਾ।
ਥੋੜਾ ਜਿਹਾ ਸਵੈਲਿੰਗ ਕਰਕੇ ਲੱਗਦਾ ਜੀ। ਬਾਕੀ ਨਾ ਜਦੋਂ ਬੱਚਾ ਦੇਣਾ ਜੀ, ਸਵੈਲਿੰਗ ਉਤਰੇ ਤੋਂ ਇੱਥੋਂ ਤਾਂ ਹੀ ਪ੍ਰੋਪਰ ਗਿੱਟਿਆਂ ਦਾ ਹੀ ਆ ਜਾਣਾ ਜੀ। ਆ ਸਵੈਲਿੰਗ ਆਮ ਹੀ ਦਿਸੀ ਜਾਂਦੀ ਆ। ਦੇਖੋ ਜੀ ਤੁਸੀਂ।
ਸਹੀ ਗੱਲ ਆ। ਇਹ ਉੱਤਰ ਦਾ ਕਾਜੂ ਹੈ ਬਈ।
ਹਾਂਜੀ, ਆ ਆ ਸਵੈਲਿੰਗ ਹੈ ਜੀ ਥੱਲੇ ਸਾਰੀ, ਗੱਡੀ ਤੇ ਚੜਨ ਨਾਲ ਹੋ ਜਾਂਦਾ ਜੀ ਸਵੈਲਿੰਗ ਦਾ।
ਠੀਕ ਆ। ਕੀ ਰੇਟ ਬਈ ਇਹਦਾ?
ਇਹ ਬਾਈ ਜੀ ਆਪਾਂ ਰੇਟ ਕਿੰਨਾ ਮਰਜ਼ੀ ਕਰਵਾ ਲਓ ਜੀ, ਹਾਂ ਨਾ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਏ ਦੀ ਦੇ ਦਾਂਗੇ ਜੀ, ਪੈਂਤੀ ਹਜ਼ਾਰ ਦੀ ਜੀ।
ਇੱਕ ਲੱਖ ਪੈਂਤੀ ਹਜ਼ਾਰ ਦੇ। ਵੈਰੀ ਗੁੱਡ, ਠੀਕ ਆ।
ਹਾਂਜੀ
ਤੇ ਬਾਈ ਜਿਹੜੀ ਉਹ ਵੱਡੇ ਕੱਦ ਕਾਠ ਵਾਲੀ ਇੱਕ ਵਹਿੜ ਆ ਆ ਗਈ ਤੁਹਾਡੇ ਕੋਲੇ, ਇਹ ਆ ਦੇਖ ਲਓ ਮਿੱਤਰੋ, ਹੁਣ ਲੇਵਾ ਚੈੱਕ ਕਰ ਲਓ, ਮੈਂ ਦੁਬਾਰੇ ਦਿਖਾ ਦਾਂ।
ਹਾਂਜੀ।
ਤੇ ਬਾਈ ਇਹ ਵਹਿੜ ਦਾ ਵੀ ਸੂਆ ਦੂਜਾ ਸੂਆ, ਕਿੰਨੇ ਦਿਨ ਬਾਕੀ ਪਏ ਬਈ ਇਹਦੇ?
ਇਹ ਦੂਜਾ ਸੂਆ ਜੀ। ਹਾਂਜੀ ਬਾਈ ਜੀ, ਇਹਦੇ ਹਫਤਾ ਤੋਂ ਦਸ ਦਿਨ ਬਾਕੀ ਹੈ ਜੀ।
ਹਫਤੇ ਤੋਂ ਦਸ ਦਿਨ ਬਾਕੀ ਹੈ।
ਹਾਂਜੀ, ਸੋਹਣੀ ਫਿਟਿੰਗ ਫੁਟਿੰਗ ਵਾਲੀ ਵਹਿੜ ਆ ਬਾਈ ਜੀ, ਪੱਚੀ ਕਿਲੋ ਤੋਂ ਬਾਹਰ ਦੁੱਧ ਮਾਲਕ ਪਹਿਲਣ ਥੱਲੇ ਦੱਸਦੇ ਸੀਗੇ ਜੀ, ਤੇ ਐ ਪੂਰੀ ਫਿਟਿੰਗ ਵਾਲੀ ਵੱਛੀ ਹੈ ਜੀ।
ਤੇ ਫਿਰ ਕਿੰਨੇ ਦੁੱਧ ਵਾਲੀ? ਠੀਕ ਹੈ। ਨਹੀਂ ਇਹ ਤਾਂ ਦਿਸੀ ਜਾਂਦਾ ਜਮਾ, ਮਤਲਬ ਨਾ ਇਹ ਆ ਦੇਖ ਲਓ ਹੁਣ ਤੁਸੀਂ ਫਿਟਿੰਗ ਜਮਾ ਫਿੱਟ ਲੇਵਾ ਪਿਆ ਬਈ। ਫਿਰ ਪੱਚੀ ਕਿਲੋ ਮਤਲਬ ਜੇ ਆਪਾਂ ਉਹ ਗੱਲ ਕਰ ਲਈਏ, ਡਰਦੇ ਜੇ ਕਹਿ ਦਿੰਦੇ ਆ ਵੀ ਉਹ ਇਹਨਾਂ ਨੂੰ ਪੱਚੀ ਕਿਲੋ ਵਾਲਾ ਵੀ ਨਹੀਂ ਹਨਾ।
ਹਾਂਜੀ, ਬਾਲਾ ਵੀ ਨਹੀਂ ਗਾ ਜੀ, ਕੋਈ ਬਾਲਾ ਨਹੀਂ ਗਾ ਜੀ।
ਕਿੰਨੇ ਚ ਦੇਵਾਂਗੇ ਫਿਰ ਇਹ?
ਇਹ ਬਾਈ ਜੀ ਆਪਾਂ ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਦੀ ਦੇ ਦਾਂਗੇ ਜੀ।
ਇੱਕ ਲੱਖ ਪੰਦਰਾਂ ਹਜ਼ਾਰ ਦੀ। ਠੀਕ ਹੈ।
ਬਾਕੀ ਫੇਸ ਕੁਆਲਿਟੀ ਦੇਖੋ ਜੀ ਤੁਸੀਂ ਕਿੱਡੀ ਕ।
ਆਹ ਦੇਖ ਲਓ, ਲੈ ਚੱਲ ਲੰਮੀ ਲੈ ਚੱਲ। ਲੈ ਵੀ ਮਿੱਤਰੋ ਆ ਵੀ ਦੇਖ ਲਓ ਹੁਣ ਤੁਸੀਂ, ਫੁੱਲ ਵੱਡੇ ਕੱਦ ਕਾਠ ਵਾਲੀ ਵਹਿੜ ਆ, ਦੂਜਾ ਸੂਆ ਸੂੰਦੀ ਆ। ਹਜੇ ਦਿਨ ਬਈ ਕਿੰਨੇ ਕੁ ਲੈ ਜੂਗੀ?
ਇਹ ਬਾਈ ਜੀ ਹਫਤਾ ਲੈ ਜੂਗੀ ਜੀ ਹਜੇ ਸੂਣ।
ਹਫਤਾ ਬਾਕੀ। ਹਫਤੇ ਨੂੰ ਤਾਂ ਫਿਰ ਬਈ ਇਹਨੇ ਬਹੁਤ ਚੰਗੀ ਸੋਹਣੀ ਤਿਆਰ ਹੋਣਾ ਹਨਾ।
ਹਾਂਜੀ ਹਾਂਜੀ
ਇਹ ਲੈ ਚੱਲ ਕੇ ਸੁਰਿੰਦਰ, ਜੇ ਗੱਲ ਕਰ ਲਈਏ ਹੁਣ ਜਿਹੜੀ ਤੇਰੀ ਕੋਲੇ ਆਹ ਵਹਿੜ ਆ ਗਈ ਬਾਈ, ਇਸ ਵਹਿੜ ਦਾ ਸੂਆ ਬਾਈ?
ਹਾਂਜੀ। ਬਾਈ ਜੀ ਆਪਣੀ ਘਰੇ ਚੋਈ ਪੀਤੀ ਹੈ ਜੀ, ਚੰਗਾ ਸੀਮਨ ਲੱਗਿਆ ਹੋਇਆ, ਹੱਥੀ ਲਵਾਇਆ ਹੋਇਆ ਜੀ ਆਪਣੇ।
ਅੱਛਾ ਅੱਛਾ, ਨਹੀਂ ਇਹ ਆਪਣੇ ਘਰ ਦੀ ਹੈਗੀ।
ਹਾਂਜੀ, ਘਰ ਦੀ ਗਾਂ ਜੀ ਆਪਣੇ।
ਠੀਕ ਆ।
ਤੇ ਦੇਣੇ ਤੇ ਬਾਈ ਜੀ ਹਜੇ ਬਾਰਾਂ ਤੇਰਾਂ ਬਾਕੀ ਹੈ ਜੀ।
ਬਾਰਾਂ ਤੇਰਾਂ ਦਿਨ ਬਾਕੀ ਆ। ਸੂਆ ਦੂਜਾ ਬਾਈ ਕਿ ਤੀਜਾ?
ਹਾਂਜੀ, ਤੀਜਾ ਮੰਨ ਲਓ ਜੀ।
ਤੀਜਾ।
ਹਾਂਜੀ
ਤੇ ਜੇ ਗੱਲ ਕਰੀਏ ਕਿੰਨੇ ਦੁੱਧ ਦੀ ਵੀ ਇਹਦੀ ਓਟ ਰਹੂ?
ਬਾਈ ਜੀ ਆਪਾਂ ਤੇਤੀ ਚੌਂਤੀ ਕਿਲੋ ਦੁੱਧ ਚੋਇਆ ਹੋਇਆ ਜੀ ਇਹਦੇ ਥੱਲੋਂ, ਤੇਤੀ ਚੌਂਤੀ ਕਿਲੋ ਜੀ।
ਤੇਤੀ ਚੌਂਤੀ ਕਿਲੋ।
ਹਜੇ ਤਾਂ ਬਾਈ ਜੀ ਸੇਰ ਚੋਂ ਪੂਣੀ ਵੀ ਨਹੀਂ ਕੱਤੀ ਗੀ, ਬਾਰਾਂ ਪੰਦਰਾਂ ਦਿਨ ਬਾਕੀ ਹੈ ਜੀ ਇਹਦੇ।
ਆਹਾ ਹਾ ਹਾ। ਠੀਕ ਹੈ ਠੀਕ ਹੈ।
ਹਾਂਜੀ ਬਾਈ ਜੀ ਆਪਾਂ ਇੱਕ ਵੀਹ ਦੀ ਦੇਵਾਂਗੇ ਜੀ।
ਕਿੰਨੇ ਰੁਪਈਆਂ ਦੀ ਵਹਿੜ ਰਹੂ ਇਹ ਫਿਰ? ਇੱਕ ਵੀਹ ਦੀ।
ਹਾਂਜੀ
ਖੋਲੋ ਮਾੜੀ ਜੀ ਕਰਾਂ, ਆਪਾਂ ਤੋੜ ਕੇ ਦਿਖਾਈਏ। ਲੈ ਵੀ ਮਿੱਤਰੋ ਆਹ ਵਹਿੜ ਆ ਨਾ ਜਿਹੜੀ ਜਿਆਦੇ ਕੱਚੀ ਆ, ਤੇ ਇਹ ਤੇਤੀ ਕਿਲੋ ਬਈ।
ਹਾਂਜੀ। ਕੱਚੀਆਂ ਗਾਈਆਂ ਆਪਣੇ ਕੋਲੇ ਹੋਰ ਵੀ ਹੈਗੀਆਂ ਜੀ ਘਰ ਦੀਆਂ, ਥੋੜੇ ਜਾਨਵਰ ਜ਼ਿਆਦੇ ਵੱਧ ਗਏ ਸੀਗੇ ਤੇ ਉਹ ਥੋੜਾ ਜਿਹਾ ਇੰਨਾ ਵੀ ਇਹ ਜੇ ਵੱਧ ਕੱਚੀਆਂ ਜੀ, ਦਿਨ ਵੱਧ ਲੈ ਜਾਣਗੀਆਂ, ਇਹ ਨੇੜੇ ਜੇ ਕਰਕੇ ਆਪਾਂ।
ਠੀਕ ਹੈ ਠੀਕ ਹੈ। ਲੈ ਵੀ ਆਹ ਦੇਖ ਲਓ। ਅੱਛਾ ਚੱਲ ਦਿਖਾਤੀ ਹਨਾ। ਲੈ ਵੀ ਆਹ ਦੇਖ ਲਓ, ਚੈੱਕ ਕਰ ਲਓ, ਆਹ ਜਿਹੜੀ ਹੈਗੀ ਹੈ ਤੇਤੀ ਕਿਲੋ ਦੁੱਧ, ਤੇ ਹੁਣ ਤੀਜਾ ਸੂਆ ਮੰਨ ਲਿਓ।
ਹਾਂਜੀ ਹਾਂਜੀ
ਲਿਆ ਬਾਈ ਕਰਾਂ ਫਿਰ। ਹਜੇ ਤਾਂ ਬਾਈ ਫਿਰ ਮੈਨੂੰ ਐ ਲੱਗਦਾ ਵੀ ਜਦੋਂ ਜਿਵੇਂ ਮਤਲਬ ਸਿਆਲ ਆਊਗਾ ਮੈਂ ਮੈਂ ਬਣੂਗੀ, ਹਜੇ ਤਾਂ ਠੰਡ ਆਉਣੀ ਆ ਕਿ ਨਹੀਂ, ਹਜੇ ਤਾਂ ਦਿਨ ਆਉਣੇ ਇਹਨਾਂ ਦੇ।
ਹਾਂਜੀ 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 ਹਾਂਜੀ
ਸੁਰਿੰਦਰ ਬਾਈ ਜਿਵੇਂ ਤੇਰੇ ਕੋਲੇ ਆਹ ਵਹਿੜ ਆ ਗਈ, ਇਹ ਵਹਿੜ
ਹਾਂਜੀ। ਇਹ ਬਾਈ ਜੀ ਦੂਜਾ ਸੂਆ ਆਪਾਂ ਪਿੰਡੋਂ ਹੀ ਲਈ ਆ।
ਅੱਛਾ ਦੂਜਾ ਸੂਆ, ਕਿੰਨੇ ਦਿਨ ਬਾਕੀ,
ਹਾਂਜੀ, ਦੂਜਾ ਇਹ ਬਾਈ ਜੀ ਬਸ ਰੈਡੀ ਹੈ ਜੀ, ਦੋ ਚਾਰ ਦਿਨ ਲਊਗੀ ਜੀ।
ਕਿੰਨੇ ਦੁੱਧ ਵਾਲੀ ਆ?
ਬਾਈ ਜੀ ਮਾਲਕ ਅੱਠ ਤੋਂ ਨੌ ਕਿਲੋ ਪਹਿਲਣ ਥੱਲੋਂ ਟਾਈਮ ਦਾ ਦੁੱਧ ਦੱਸਦੇ ਸੀਗੇ ਜੀ। ਠੰਡੀ ਠੁੰਡੀ ਤਾਂ ਏਡੀ ਹੈ ਜੀ, ਐ ਜਿੱਧਰ ਦੀ ਮਰਜ਼ੀ ਬੰਦਾ।
ਹੱਥ ਮਾਰੀ ਚੱਲੇ।
ਬਾਕੀ ਬੁੜੀਆਂ ਨੇ ਵਧੀਆ ਚੋਈ ਪੀਤੀ ਹੈ ਜੀ, ਬੁੜੀਆਂ ਨੇ ਚਵਾਈ ਕੀਤੀ ਵੀ ਹੈ ਜੀ ਪਹਿਲੇ ਸੂਏ ਦੀ।
ਠੀਕ ਹੈ। ਕਿੰਨਾ ਰੇਟ ਰਹੂ ਬਈ ਫਿਰ ਇਹਦਾ?
ਇਹ ਬਾਈ ਜੀ ਆਪਾਂ ਸੱਤਰ ਹਜ਼ਾਰ ਰੁਪਏ ਦੀ ਦੇ ਦਿਆਂਗੇ।
ਸੱਤਰ ਦੀ।
ਹਾਂਜੀ
ਸੱਤਰ ਹਜ਼ਾਰ ਚ ਮੈਨੂੰ ਐ ਲੱਗਦਾ ਵੀ ਮੱਝ ਵਾਲਾ ਕੰਮ ਹੀ ਹੋਊ ਕਿ ਨਹੀਂ?
ਹਾਂਜੀ ਹਾਂਜੀ।
ਇਹ ਆਹ ਦੇਖੋ, ਇੱਕ ਤੁਹਾਨੂੰ ਹੋਰ ਆ ਮਿੱਤਰੋ ਵੀ ਆਹ ਕੁਆਲਿਟੀ ਲੇਵੇ ਦੀ ਚੈੱਕ ਕਰ ਲਓ, ਥਣਾ ਥੁਣਾ ਦੀ ਦੇਖ ਲਓ। ਇਧਰ ਲੰਮੀ ਲੈ ਕੇ ਜਾਈ ਬਈ ਕਰਾਂ ਇਧਰਲੇ ਪਾਸੇ, ਤੇ ਪਈ ਵੀ ਜਮੈਣ ਗੋਲ ਮਟੋਲ ਆ। ਸੱਤਰ ਹਜ਼ਾਰ ਚ ਛੋੜ ਕਰ ਦੇ ਕਰਾਂ ਹੁਣ।
ਦੋ ਹਜ਼ਾਰ ਕਰ ਦਿਆਂਗੇ ਜੀ
ਠੀਕ ਆ। ਲੈ ਵੀ ਆਹਾ ਵਹਿੜ ਦੇਖ ਲਓ, ਪਹਿਲੇ ਸੂਏ ਨਾ ਜੇ ਗੱਲ ਕਰੀਏ ਸੋਲਾਂ ਸਤਾਰਾਂ ਲੀਟਰ ਦੁੱਧ ਦਿੱਤਾ ਹੋਇਆ। ਹੁਣ ਬੰਦਾ ਸੋਲਾਂ ਸਤਾਰਾਂ ਮੰਨ ਲੈ ਬਈ ਫਿਰ,
ਬਾਈ ਜੀ। ਹਾਂ, ਆਰਾਮ ਨਾਲ ਸੋਲਾਂ ਸਤਾਰਾਂ ਤੋਂ ਬਾਹਰ ਦੁੱਧ ਦੇਣਾ ਜੀ।
ਹਨਾ? ਠੀਕ ਆ। ਲੈ ਵੀ ਆਹ ਵਹਿੜ ਜਿਹੜੀ ਜਾਂਦੀ ਹੈ ਨਾ ਸੋਲਾਂ ਸਤਾਰਾਂ ਕਿਲੋ ਵਾਲੀ ਅਠਾਹਠ ਹਜ਼ਾਰ ਰੁਪਏ ਦੀ। ਬੰਨ ਦੋ ਬਾਈ, ਬੰਨ ਦੋ, ਬੰਨ ਦੋ। ਅੱਛਾ ਬਾਈ ਸੁਰਿੰਦਰ, ਜੇ ਫੋਨ ਨੰਬਰ ਦੀ ਆਪਾਂ ਗੱਲ ਕਰ ਲਈਏ, ਫੋਨ ਨੰਬਰ?
ਨੰਬਰ, ਹਾਂਜੀ, ਨੰਬਰ ਆਪਣਾ ਸੱਤ ਸੌ ਪਚਾਨਵੇਂ ਤੇਤੀ ਇੱਕ ਸੌ ਪੈਂਹਠ ਜੀ, ਤੇ ਦੂਜਾ ਨੰਬਰ ਹੈ ਚੁਰਾਨਵੇਂ ਇੱਕ ਚੁਹੱਤਰ ਪਚਵੰਜਾ ਇੱਕ ਅਠਵੰਜਾ ਜੀ।
ਠੀਕ ਆ।
ਹਾਂਜੀ
ਤੇ ਬਾਈ ਜਿਵੇਂ ਗੱਲ ਕਰ ਲਈਏ ਹੁਣ ਵੀ ਦੇਖ ਆਪਾਂ ਹਨਾ ਹਨੇਰਾ ਹੋ ਗਿਆ, ਹੁਣ ਵੀ ਬੰਦੇ ਮਤਲਬ ਵਿੱਚ ਦੀ ਗਾਹਕ ਆ ਗਏ ਹਨਾ, ਮਤਲਬ ਤਾਂ ਹੀ ਆਪਾਂ ਨੂੰ ਹਨੇਰਾ ਹੋ ਗਿਆ।
ਹਾਂਜੀ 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 ਹਾਂਜੀ।
ਤੇ ਬਹੁਤ ਬਹੁਤ ਧੰਨਵਾਦ ਬਾਈ ਤੇਰੇ ਸੁਰਿੰਦਰ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਲੋ ਵੀ ਮਿੱਤਰੋ, ਇਹ ਸੀ ਬਾਈ ਸੁਰਿੰਦਰ ਹਨਾ, ਤੇ ਇੱਥੇ ਆਇਓ, ਇੱਥੇ ਆ ਕੇ ਤੁਸੀਂ ਜਿਹੜੀ ਹੈਗੀ ਕਿਸੇ ਵੀ ਨਗ ਦੀ ਤਸੱਲੀ ਕਰ ਸਕਦੇ ਹੋ। ਤਸੱਲੀ ਕਰਕੇ ਜਿਹੜਾ ਹੈਗਾ ਕੋਈ ਵੀ ਪਸ਼ੂ ਤੁਸੀਂ ਲੈ ਸਕਦੇ ਹੋ। ਧੰਨਵਾਦ ਸਾਰੇ ਭਰਾਵਾਂ।